ਹਾਂਜੀ, ਲਓ ਫਿਰ ਅੱਜ ਤੁਹਾਨੂੰ ਬਹੁਤ ਵਧੀਆ ਨੁਸਖਾ ਆਪਾਂ ਦੱਸ ਰਹੇ ਹਾਂ। ਪਹਿਲਾਂ ਇਹ ਤੁਸੀਂ ਸਾਰੀਆਂ ਚੀਜ਼ਾਂ 'ਚ ਨਿਗਾਹ ਮਾਰ ਲਓ ਜੀ, ਥਾਲੀ 'ਚ ਪਈਆਂ ਕੈ ਚੀਜ਼ਾਂ ਨੇ। ਠੀਕ ਹੈ ਜੀ, ਆਪਾਂ ਗਿਣਨੀਆਂ ਸ਼ੁਰੂ ਕਰ ਦਈਏ। 1, 2, 3, 4, 5, 6, 7, 8, 9, 10, 11, 12, 13। 13 ਆਈਟਮਾਂ ਇਹ ਹੋ ਗਈਆਂ ਜੀ ਅਤੇ 14ਵੀਂ ਆਈਟਮ ਆਹ ਪਈ ਆ। 14 ਆਈਟਮਾਂ ਹੋ ਗਈਆਂ ਜੀ। ਇਹ 14 ਆਈਟਮਾਂ ਤੋਂ ਆਪਾਂ ਅੱਜ ਜਿਹੜੀ ਦਵਾਈ ਤਿਆਰ ਕਰ ਰਹੇ ਹਾਂ, ਇਹ ਨੁਸਖਾ ਹੈਗਾ ਸਰਬੱਤ ਦੇ ਭਲੇ ਵਾਸਤੇ। ਠੀਕ ਹੈ ਜੀ। ਜਿਨ੍ਹਾਂ ਨੂੰ ਕਮਰ ਦਾ ਦਰਦ ਹੈ ਜੀ, ਲੱਕ ਦਾ ਦਰਦ ਹੋ ਗਿਆ, ਜਿਹੜਾ ਦਰਦ ਢੂਹੀ 'ਚੋਂ ਚੱਲ ਕੇ, ਲੱਕ 'ਚੋਂ ਚੱਲ ਕੇ ਥੱਲੇ ਲੱਤਾਂ ਦੇ ਵਿੱਚ ਵੀ ਦਰਦ ਆ ਜਾਂਦਾ, ਇਹ ਖਾਸ ਉਹਨਾਂ ਦੇ ਲਈ ਦਵਾਈ ਅੱਜ ਆਪਾਂ ਤਿਆਰ ਕਰ ਰਹੇ ਹਾਂ। 14 ਚੀਜ਼ਾਂ ਨੇ ਜੀ, ਆਹ ਦੇਖ ਲਓ ਥਾਲੀ 'ਚ ਪਈਆਂ ਚੀਜ਼ਾਂ ਨੇ। ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਆਪਾਂ ਨਾਮ ਵੀ ਦੱਸਾਂਗੇ, ਕਿੰਨੀ ਕਿੰਨੀ ਮਾਤਰਾ ਦੇ ਵਿੱਚ ਆਪਾਂ ਇਹਨੂੰ ਲੈਣਾ ਗਾ। ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗੀ। ਵੀਡੀਓ ਦੀ ਲੈਂਥ ਲੰਮੀ ਹੋਊਗੀ, ਪਹਿਲਾਂ ਦੱਸ ਦਿੰਦੇ ਹਾਂ। ਜੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਨਹੀਂ ਦੇਖਣੀ ਤਾਂ ਤੁਸੀਂ ਸਕਿੱਪ ਕਰਕੇ ਅੱਗੇ ਜਾ ਸਕਦੇ ਹੋ, ਤੁਹਾਨੂੰ ਕੋਈ ਜ਼ਬਰਦਸਤੀ ਨਹੀਂ ਵੀ ਵੀਡੀਓ ਦੇਖੋ। ਠੀਕ ਆ। ਜੇ ਚਾਹੁੰਦੇ ਆ ਵੀ ਸਾਡਾ ਜਿਹੜਾ ਕਮਰ ਦਰਦ ਹੈ, ਲੱਤਾਂ ਦਾ ਦਰਦ ਹੈ, ਕਿਸੇ ਵੀ ਤਰ੍ਹਾਂ ਦਾ ਸਰੀਰ ਦੇ ਵਿੱਚ ਜੋੜਾਂ 'ਚ ਦਰਦ ਹੈ, ਐਂ ਸਮਝ ਲਓ ਵੀ ਇਹ ਉਹਦੇ ਲਈ ਰਾਮਬਾਣ ਨੁਸਖਾ ਗਾ। ਠੀਕ ਹੈ ਜੀ। ਜਿਹੜਾ ਕੋਈ ਵਜਨ ਚੱਕਣ ਵੇਲੇ ਕਹਿੰਦਾ ਵੀ ਮੇਰੀ ਢੂਹੀ ਦੀ ਨਾੜ 'ਤੇ ਨਾੜ ਚੜ੍ਹ ਜਾਂਦੀ ਹੈ, ਦਰਦ ਹੁੰਦਾ ਗਾ, ਉਹਨਾਂ ਦੇ ਲਈ ਇਹ ਰਾਮਬਾਣ ਹੈ। ਆਜੋ ਫਿਰ ਆਪਾਂ ਇਹ ਨੁਸਖਾ ਤਿਆਰ ਕਰਦੇ ਹਾਂ, ਨਾਲ ਨਾਲ ਤੁਹਾਨੂੰ ਇਸ ਨੁਸਖੇ ਦੀ ਜਾਣਕਾਰੀ ਦਿੰਦੇ ਹਾਂ ਜੀ। ਕਾਪੀ ਪੈਨ ਲੈ ਕੇ ਤੁਸੀਂ ਤਿਆਰ ਹੋ ਜਾਓ। ਮੈਂ ਤੁਹਾਨੂੰ ਜਿਹੜੀਆਂ ਥਾਲੀ ਵਿੱਚ ਪਈਆਂ ਚੀਜ਼ਾਂ ਨੇ, ਕੱਲੀ ਕੱਲੀ ਚੀਜ਼ ਪਹਿਲਾਂ ਦੱਸਦਾ ਕਿੰਨੀ ਮਾਤਰਾ 'ਚ ਲੈਣੀ ਆ ਅਤੇ ਪੰਸਾਰੀ ਤੋਂ ਵਧੀਆ ਕੁਆਲਿਟੀ ਦੀ ਚੀਜ਼ ਲੈਣੀ ਆ ਜੀ। ਠੀਕ ਹੈ ਜੀ। ਵਧੀਆ ਕੁਆਲਿਟੀ ਦੀ ਕਹਿ ਕੇ ਵੀ ਭਾਈ ਸਾਨੂੰ ਵਧੀਆ ਕੁਆਲਿਟੀ ਦੀ ਚੀਜ਼ ਦੇ, ਰੁਪਈਏ ਚਾਹੇ 10 ਸਾਡੇ ਕੋਲੋਂ ਵੱਧ ਲੈ ਲਈ, ਚੀਜ਼ ਪਰ ਵਧੀਆ ਦੇ ਦੀ ਇੱਕ ਨੰਬਰ। ਕਈ ਵਾਰੀ ਆਪਾਂ ਆਪਣੇ ਕੋਲੋਂ ਪੈਸੇ ਵੀ ਜ਼ਿਆਦਾ ਲੈ ਜਾਂਦੇ ਆ ਅਤੇ ਚੀਜ਼ ਵੀ ਆਪਾਂ ਨੂੰ ਵਧੀਆ ਦਿੰਦੇ ਨੇ। ਪਹਿਲਾਂ ਆਪਾਂ ਨੇ ਲੈਣਾ ਜੀ ਸਾਲਮ ਪੰਜਾ 30 ਗ੍ਰਾਮ, ਫਿਰ ਆਪਾਂ ਲੈਣੀ ਹੈ ਜੀ ਸਾਲਮ ਮਿਸਰੀ, ਇਹ ਵੀ 30 ਗ੍ਰਾਮ। ਸਫੇਦ ਮੁਸਲੀ 30 ਗ੍ਰਾਮ, ਕਾਲੀ ਮੁਸਲੀ 30 ਗ੍ਰਾਮ। ਫਿਰ ਉਦੋਂ ਬਾਅਦ ਆਪਾਂ ਲੈਣਾ ਜੀ ਸਤਾਵਰ 50 ਗ੍ਰਾਮ। ਲਿਖੀ ਚੱਲੋ, ਨੋਟ ਕਰੀ ਚੱਲੋ ਇਹ, ਅਤੇ ਜੇ ਕਈ ਵਾਰੀ ਨਾ ਸਮਝ ਆਵੇ ਤਾਂ ਵੀਡੀਓ ਨੂੰ ਪਿੱਛੇ ਕਰਕੇ ਦੇਖ ਲਿਓ। ਉਦੋਂ ਬਾਅਦ ਆਪਾਂ ਨੇ ਕੌਚ ਬੀਜ ਲੈਣੇ ਆ ਜੀ, ਕੌਚ ਬੀਜ ਉਹ ਲੈ ਕੇ ਉਹ ਆਪਾਂ ਨੇ ਲੈਣੇ ਨੇ 30 ਗ੍ਰਾਮ। ਫਿਰ ਆਪਾਂ ਲੈਣਾ ਜੀ ਤਾਲ ਮਖਾਣਾ, ਠੀਕ ਹੈ ਜੀ, ਉਹ ਆਪਾਂ ਨੇ ਲੈਣਾ 30 ਗ੍ਰਾਮ। ਫਿਰ ਆਪਾਂ ਨੇ ਲੈਣਾ ਜੀ, ਆਹ ਦੇਖੋ ਆਹ ਪਿਆ ਭਖੜਾ, ਠੀਕ ਹੈ, ਭਖੜਾ ਜੀ ਇਹ, ਇਹਦੇ ਵਿੱਚ ਇਹ ਮੈਂ ਤਾਂ ਨਹੀਂ ਪਾਇਆ, ਇਹਦੇ ਅੱਡ ਆਪਾਂ ਜਿੰਨੇ ਵੀ ਭਖੜੇ ਦੇ ਮਤਲਬ ਕੰਡੇ ਹੁੰਦੇ ਨੇ ਹੈ ਨਾ, ਮੈਂ ਇੱਕ ਵਾਰੀ ਤੁਹਾਨੂੰ ਖੋਲ੍ਹ ਕੇ ਦਿਖਾਉਣਾ ਗਾ। ਇਹ ਲਿਫਾਫਾ ਆਪਾਂ ਖੋਲ੍ਹ ਲਿਆ, ਠੀਕ ਹੈ ਜੀ, ਜਿਹੜਾ ਭਖੜੇ ਵਾਲਾ ਲਿਫਾਫਾ ਸੀ ਆਪਾਂ ਖੋਲ੍ਹ ਲਿਆ। ਦੇਖੋ ਇਹਦੇ ਵਿੱਚ ਭਖੜਾ ਜੀ, ਇਹ ਭਖੜਾ, ਇਹਦੀ ਆਪਾਂ ਇਹਨੂੰ ਤਾਂ ਨਹੀਂ ਵਿੱਚ ਰਲਾਇਆ, ਇਹਦੀ ਆਪਾਂ ਅੱਡ ਸਫਾਈ ਕਰਕੇ ਅੱਡ ਕੱਲੇ ਦੀ ਰਗੜਾਈ ਕਰਾਂਗੇ ਇਹਦੀ। ਆਹ ਤੁਸੀਂ ਕੰਡੇ ਦੇਖ ਲਓ ਭਖੜੇ ਦੇ ਨਾਲ, ਵੱਡਾ ਭਖੜਾ ਇਹ ਦੇਸੀ, ਠੀਕ ਹੈ ਜੀ। ਇਹ ਭਖੜਾ ਆਪਾਂ ਨੇ ਜਿਹੜਾ ਗਾ ਇਹ ਲੈਣਾ ਗਾ 50 ਗ੍ਰਾਮ ਜੀ। ਫਿਰ ਉਦੋਂ ਬਾਅਦ ਜਗਰੀਆ ਸੁਗੰਧ 50 ਗ੍ਰਾਮ। ਫਿਰ ਮਗਾ ਲੈਣਾ ਜੀ, ਮਗਾ, ਠੀਕ ਹੈ, ਆਹ ਵਾਲੀਆਂ ਹੁੰਦੀਆਂ ਨੇ ਮਗਾ, ਇਹ ਆਪਾਂ 30 ਗ੍ਰਾਮ। ਤਿਰਫਲਾ ਲੈਣਾ ਆਪਾਂ ਨੇ, ਆਹ ਪਿਆ ਤਿਰਫਲਾ ਉਰਲੀ ਸਾਈਡ, ਇਹ ਤਿਰਫਲਾ ਜੀ ਆਹ, ਠੀਕ ਹੈ ਜੀ, ਔਲੇ ਹਰੜਾਂ ਅਤੇ ਬਹੇੜਾ, ਤਿਰਫਲਾ ਲੈਣਾ ਆਪਾਂ ਨੇ 50 ਗ੍ਰਾਮ। ਅਤੇ ਇੱਧਰ ਆ ਗਏ ਜੀ ਬੀਜ ਬੰਦ, ਆਹ ਜਿਹੜੇ ਵਾਈਟ ਕਲਰ ਦੇ ਨੇ, ਇਹ ਬੀਜ ਬੰਦ ਹੈ ਜੀ, ਇਹ ਆਪਾਂ ਨੇ ਲੈਣਾ 30 ਗ੍ਰਾਮ। ਉਦੋਂ ਬਾਅਦ ਆਪਾਂ ਨੇ ਆਹ ਬਦਾਮ ਗਿਰੀ, ਵਧੀਆ ਕੁਆਲਿਟੀ ਦੀ ਲੈ ਲਿਓ ਬਦਾਮ ਗਿਰੀ, ਠੀਕ ਹੈ ਜੀ, ਇਹ ਆਪਾਂ ਨੇ ਲੈਣੇ ਨੇ 50 ਗ੍ਰਾਮ। ਹੁਣ ਇਹ ਤੋਂ ਬਾਅਦ ਤਿੰਨ ਸ਼ੀਸ਼ੀਆਂ, ਆਹ ਦੇਖੋ ਤੁਹਾਡੇ ਸਾਹਮਣੇ ਪਈਆਂ ਨੇ ਤਿੰਨ ਸ਼ੀਸ਼ੀਆਂ, ਕਿਸੇ ਵੀ ਕੰਪਨੀ ਦੀ ਲੈ ਲਓ ਜਿਹੜੀ ਤੁਹਾਨੂੰ ਠੀਕ ਲੱਗੇ ਜੀ। ਇਹ ਲੋਹਾ ਭਸਮ ਦੀਆਂ ਤਿੰਨ ਸ਼ੀਸ਼ੀਆਂ ਨੇ ਜੀ, ਲੋਹਾ ਭਸਮ, ਠੀਕ ਹੈ ਜੀ। ਇਹ ਤਿੰਨ ਸ਼ੀਸ਼ੀਆਂ ਆਪਾਂ ਨੇ ਲੋਹਾ ਭਸਮ ਦੀਆਂ ਲੈਣੀਆਂ ਨੇ। ਅਤੇ ਹੁਣ ਆਪਾਂ ਇਹਨੂੰ ਤਿਆਰ ਕਿਵੇਂ ਕਰਨਾ, ਠੀਕ ਹੈ ਜੀ। ਆਹ ਸਾਰੇ ਲਿਫਾਫੇ ਪਏ ਨੇ ਜਿਹਦੇ ਵਿੱਚੋਂ ਆਪਾਂ ਸਮਾਨ ਕੱਢਿਆ, ਕੱਲੀ ਕੱਲੀ ਚੀਜ਼ ਪਈ ਆ। ਅਤੇ ਬਾਕੀ ਜਿਹੜੀਆਂ ਵੀ ਚੀਜ਼ਾਂ ਨੇ ਉਹ ਆਹ ਤੁਸੀਂ ਸਕਰੀਨਸ਼ੋਟ ਮਾਰ ਲਿਓ, ਕੱਲੀ ਕੱਲੀ ਚੀਜ਼ ਆਪਾਂ ਇਹਦੇ ਵਿੱਚ ਲਿਖੀ ਹੋਈ ਹੈ ਕਿੰਨੀ ਮਾਤਰਾ 'ਚ, ਠੀਕ ਹੈ ਜੀ। ਸਾਰੀ ਪਰਚੀ ਆਪਾਂ ਤੁਹਾਨੂੰ ਦਿਖਾਤੀ ਹੈ। ਹੁਣ ਆਪਾਂ ਇਹਨੂੰ ਬਣਾਉਣ ਵਾਸਤੇ ਲਵਾਂਗੇ ਜੀ ਆਪਣਾ ਕੂੰਡਾ ਸੋਟਾ। ਆਪਾਂ ਇਹਨੂੰ ਮਿਕਸੀ ਦੇ ਵਿੱਚ ਨਹੀਂ ਰਗੜਦੇ, ਮਿਕਸੀ ਦੇ ਵਿੱਚ ਦਰਅਸਲ ਜਦੋਂ ਇਹਦੀ ਰਗੜਾਈ ਹੁੰਦੀ ਹੈ ਨਾ, ਮਿਕਸੀ ਚੱਲਣ ਕਾਰਨ ਉਹ ਗਰਮ ਹੋ ਜਾਂਦੀ ਹੈ। ਜਿਹੜੀ ਇਹਨਾਂ ਚੀਜ਼ਾਂ ਦੀਆਂ ਕੁਆਲਟੀਆਂ ਹੁੰਦੀਆਂ ਨੇ, ਠੀਕ ਹੈ ਜੀ, ਜਿਹੜੇ ਇਹਨਾਂ ਦੇ ਤੱਤ ਹੁੰਦੇ ਨੇ, ਗਰਮ ਹੋ ਕੇ ਮਿਕਸੀ ਦੇ ਵਿੱਚ ਉਹ ਤੱਤ ਖਤਮ ਹੋ ਜਾਂਦੇ ਨੇ, ਉਹ ਤੱਤ ਨਹੀਂ ਰਹਿੰਦੇ। ਇਹਦੇ ਵਿੱਚ ਆਪਾਂ ਜਿਵੇਂ ਜਿਵੇਂ ਕੁੱਟਾਂਗੇ ਉਵੇਂ ਉਵੇਂ ਬਾਹਰੋਂ ਠੰਡਕ ਵੀ ਮਿਲਦੀ ਹੈ, ਮਿੱਟੀ ਦੀ ਠੰਡ ਵੀ ਮਿਲਦੀ ਆ। ਹੁਣ ਆਪਾਂ ਇਹਨਾਂ ਨੂੰ ਸਭ ਨਾਲੋਂ ਪਹਿਲਾਂ ਕੁੱਟਣਾ ਸ਼ੁਰੂ ਕਰਦੇ ਹਾਂ ਜੀ, ਅਤੇ ਨਾਲ ਨਾਲ ਤੁਹਾਨੂੰ ਆਪਾਂ ਦਿਖਾਈ ਚੱਲਾਂਗੇ, ਠੀਕ ਹੈ ਜੀ। ਜਿਹੜੀ ਜਿਹੜੀ ਚੀਜ਼ ਆਪਾਂ ਇਹਦੇ ਵਿੱਚ ਕੁੱਟਾਂਗੇ, ਆਹ ਦੇਖੋ ਆਪਾਂ ਹੁਣ ਸਮਾਨ ਪਾ ਲਿਆ ਇਹਦੇ ਵਿੱਚ, ਥੋੜ੍ਹਾ ਥੋੜ੍ਹਾ ਕਰਕੇ ਕੁੱਟੀ ਚੱਲਾਂਗੇ। ਅਤੇ ਬਸ ਆਪਾਂ ਹੁਣ ਕੁੱਟਣਾ ਸ਼ੁਰੂ ਕਰਤਾ ਨਾਲ ਦੀ ਨਾਲ, ਬਰੀਕ ਬਰੀਕ ਕਰਕੇ ਆਪਾਂ ਇਹਨੂੰ ਹੌਲੀ ਹੌਲੀ ਛਾਣਾਂਗੇ ਛਾਨਣੀ ਦੇ ਨਾਲ। ਇੱਕ ਭਾਂਡਾ ਲੈ ਲਾਂਗੇ ਆਪਾਂ, ਜਿਵੇਂ ਜਿਵੇਂ ਆਪਾਂ ਬਰੀਕ ਹੋਈ ਜਾਊਗਾ ਉਵੇਂ ਉਵੇਂ ਆਪਾਂ ਇਹਨੂੰ ਛਾਣ ਕੇ ਬਿਲਕੁਲ ਬਰੀਕ ਪਾਊਡਰ ਬਣਾ ਲਾਂਗੇ। ਇਹਨੂੰ ਖਾਣ ਦਾ ਤਰੀਕਾ ਵੀ ਦੱਸਾਂਗੇ ਲਾਸਟ 'ਤੇ, ਜਦੋਂ ਸਾਰੀ ਦਵਾਈ ਬਣ ਗਈ ਨਾ ਉਦੋਂ ਤੁਹਾਨੂੰ ਦੱਸਾਂਗੇ ਵੀ ਇਹਨੂੰ ਖਾਣਾ ਕਿਵੇਂ ਆ, ਸੇਵਨ ਕਿਵੇਂ ਕਰਨਾ ਅਤੇ ਕਿੰਨੀ ਮਾਤਰਾ ਦੇ ਵਿੱਚ ਆਪਾਂ ਇਹਨੂੰ ਲੈਣਾ ਗਾ, ਠੀਕ ਹੈ ਜੀ। ਹੁਣ ਆਪਾਂ ਨੇ ਰਗੜਾਈ ਸ਼ੁਰੂ ਕਰਤੀ। ਹੁਣ ਮੈਂ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਆਪਾਂ ਇਹਦੇ ਵਿੱਚ, ਜਿਵੇਂ ਹੁਣ ਬਦਾਮ ਗਿਰੀ ਐਡ ਕਰਤੀ, ਨਾਲ ਨਾਲ ਰਗੜਾਈ ਹੋਈ ਜਾਊਗੀ। ਸਾਰੀਆਂ ਚੀਜ਼ਾਂ ਜੜੀਆਂ ਬੂਟੀਆਂ ਡੱਕੇ ਜਿਹੇ ਹੁੰਦੇ ਨੇ ਸਮਝ ਲਓ, ਪਰ ਇਹਨਾਂ ਦੇ ਗੁਣ ਬਹੁਤ ਹੁੰਦੇ ਨੇ ਜੀ। ਇੰਨੀ ਤਾਕਤ ਸਰੀਰ ਨੂੰ ਦੇ ਦਿੰਦੇ ਨੇ ਵੀ ਜਿੰਨੀ ਵੀ ਤੁਸੀਂ ਕਹਿ ਦੋ ਹੱਦੋਂ ਵੱਧ ਤਾਕਤ ਮਿਲ ਜਾਂਦੀ ਆ ਸਰੀਰ ਨੂੰ। ਜਿਹੜੀ ਢੂਹੀ ਢਾਹੀ ਦਰਦ ਕਰਦੀ ਆ, ਜੋੜਾਂ ਦੇ ਦਰਦ ਤੁਸੀਂ ਭੁੱਲ ਜਾਓਗੇ। ਦਵਾਈ ਘਰ 'ਚ ਤਿਆਰ ਕਰ ਲਓ, ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ ਤੁਹਾਨੂੰ। ਇਹ ਸਰਬੱਤ ਦੇ ਭਲੇ ਲਈ ਤੁਹਾਡੇ ਨਾਲ ਨੁਸਖਾ ਆਪਾਂ ਸਾਂਝਾ ਕਰ ਰਹੇ ਹਾਂ। ਲਓ ਜੀ, ਹੁਣ ਆਪਾਂ ਇਹਦੀ ਕਟਾਈ ਕਰ ਲਈਏ। ਜੇ ਆਪਾਂ ਸਾਰੀ ਕਟਾਈ ਤੁਹਾਨੂੰ ਦਿਖਾਈ ਤਾਂ ਉਹ 'ਤੇ ਬਹੁਤ ਟਾਈਮ ਲੱਗ ਜਾਣਾ, ਤਕਰੀਬਨ ਐਂ ਮੰਨ ਕੇ ਚੱਲੀਏ ਵੀ ਇੱਕ ਘੰਟਾ ਲੱਗ ਜੂਗਾ, ਘੰਟੇ ਦੇ ਵਿੱਚ ਰਗੜਾਈ ਹੋਊਗੀ। ਹੁਣ ਮੈਂ ਸਾਰਾ ਸਮਾਨ ਇੱਕ ਵਾਰੀ ਰਗੜਦਾ, ਰਗੜ ਕੇ ਫਿਰ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਦਾਂਗਾ। ਲਓ ਜੀ, ਆਪਾਂ ਕੁੱਟੀ ਜਾਂਦੇ ਹਾਂ ਨਾਲ ਨਾਲ, ਜਿਵੇਂ ਜਿਵੇਂ ਕੁੱਟਦੇ ਹਾਂ ਥੋੜ੍ਹਾ ਥੋੜ੍ਹਾ ਤੁਹਾਨੂੰ ਦਿਖਾਈ ਜਾਂਦੇ ਹਾਂ। ਇਹ ਐਂ ਲਾ ਲਓ ਵੀ ਲੱਕੜਾਂ ਨੇ, ਇਹ ਵੱਡੀਆਂ ਵੱਡੀਆਂ ਲੱਕੜਾਂ ਲਾ ਲਓ, ਕੁੱਟਣੀਆਂ ਬਹੁਤ ਔਖੀਆਂ ਨੇ ਇਹਨੂੰ। ਤਕਰੀਬਨ ਘੱਟੋ ਘੱਟ ਇਸੇ ਨੂੰ 20-25 ਮਿੰਟ ਲੱਗ ਜਾਣਗੇ ਕੁੱਟਣ ਨੂੰ, ਠੀਕ ਆ ਜੀ। ਆਹ ਦੇਖੋ ਕੁੱਟੀ ਜਾਂਦੇ ਹਾਂ ਅਤੇ ਤਕਰੀਬਨ ਸਾਰੀਆਂ ਚੀਜ਼ਾਂ ਨਾਲੋਂ ਕੁੱਟਣਾ ਇਹੀ ਔਖਾ ਹੈ।
ਅਤੇ ਆਪਾਂ ਕੁੱਟੀ ਜਾਂਦੇ ਹਾਂ ਨਾਲ ਦੀ ਨਾਲ, ਵਿੱਚ ਦੀ ਤੁਹਾਨੂੰ ਜਾਣਕਾਰੀ ਵੀ ਦੇਈ ਜਾਂਦੇ ਹਾਂ। ਥੋੜ੍ਹਾ ਥੋੜ੍ਹਾ ਸਮਾਨ ਆਪਾਂ ਕੁੱਟ-ਕੁੱਟ ਕੇ ਬਾਹਰ ਕੱਢ ਕੇ ਛਾਣੀ ਜਾਂਦੇ ਆਂਗੇ। ਜਦੋਂ ਪੂਰਾ ਸਾਰਾ ਸਿਸਟਮ ਬਣ ਗਿਆ ਫਿਰ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਅਤੇ ਨਾਲ ਹੀ ਤੁਹਾਨੂੰ ਦੱਸਾਂਗੇ ਵੀ ਇਹਦਾ ਸੇਵਨ ਆਪਾਂ ਕਿਸ ਸਮੇਂ ਕਰਨਾ, ਠੀਕ ਹੈ ਜੀ। ਅਤੇ ਸਾਰੀ ਚੀਜ਼ ਇਕੱਲੀ ਇਕੱਲੀ ਤੁਹਾਨੂੰ ਆਪਾਂ ਜਾਣਕਾਰੀ ਦੇਈ ਜਾਂਦੇ ਹਾਂ। ਹੁਣ ਤੁਸੀਂ ਐਂ ਲਾ ਲਓ ਜੀ, ਆਹ ਦੇਖੋ ਥੋੜ੍ਹਾ ਥੋੜ੍ਹਾ ਸਮਾਨ ਕਰਕੇ ਆਪਾਂ ਰਗੜਾਈ ਇਹਦੀ ਚੱਲ ਰਹੀ ਆ ਰੈਗੂਲਰ ਨਿਰੰਤਰ। ਅਤੇ ਤਕਰੀਬਨ ਐਂ ਸਮਝ ਲਓ ਵੀ ਰੱਜ ਪੁੱਜ ਕੇ ਬੰਦਾ ਇਹਨੂੰ ਕੁੱਟਣ ਵਾਲਾ ਹੋਵੇ, ਠੀਕ ਹੈ। ਪੂਰੀ ਤਾਕਤ ਲਾ ਕੇ ਦਵਾਈ ਫੇਰ ਤਿਆਰ ਹੁੰਦੀ ਹੈ ਜੀ, ਐਵੇਂ ਨਹੀਂ ਦਵਾਈ ਤਿਆਰ ਹੋ ਜਾਂਦੀ। ਆਹ ਤੁਸੀਂ ਲਾ ਲਓ ਵੀ ਕਿੰਨੀ ਮਿਹਨਤ ਹੋ ਰਹੀ ਹੈ, ਹੈ ਨਾ, ਕਿੰਨੀ ਮਿਹਨਤ ਦੇ ਨਾਲ ਇਹ ਦਵਾਈ ਤਿਆਰ ਕੀਤੀ ਜਾ ਰਹੀ ਹੈ। ਫਿਰ ਇਹ ਦਵਾਈ ਅਸਰ ਕਿਉਂ ਨਹੀਂ ਕਰੂਗੀ ਜਦੋਂ ਆਪਾਂ ਇੰਨੀ ਮਿਹਨਤ ਕਰਕੇ ਦਵਾਈ ਤਿਆਰ ਕਰਦੇ ਹਾਂ। ਇਹ ਆਪਣੇ ਦੋਸਤ ਦੇ ਇੱਕ ਦੇ ਸੱਟ ਵੱਜੀ ਸੀ, ਉਹਦੇ ਤਕਰੀਬਨ 14-15 ਸਾਲ ਪਹਿਲਾਂ ਦੀ ਗੱਲ ਆ। ਉਹਦੇ ਲਈ ਇਹ ਦਵਾਈ ਆਪਾਂ ਤਿਆਰ ਕਰ ਰਹੇ ਹਾਂਗੇ। ਉਹਦੀ ਢੂਹੀ ਅਤੇ ਲੱਕ ਦੇ ਵਿੱਚ ਦਰਦ ਹੁੰਦਾ ਸੀਗਾ ਅਤੇ ਤਾਹਾਂ ਸਿਰ ਕੋਲੇ ਦਰਦ ਹੁੰਦਾ ਸੀ, ਮੋਢਿਆਂ ਦੇ ਵਿੱਚ। ਉਹੀ ਦਰਦ ਮੋਢੇ ਤੋਂ ਚੱਲ ਕੇ ਲੱਕ, ਲੱਕ ਤੋਂ ਥੱਲੇ ਲੱਤਾਂ ਦੇ ਵਿੱਚ। ਉਹਦੇ ਪੈਰ ਦਾ ਐਕਸੀਡੈਂਟ ਹੋਇਆ ਹੋਇਆ ਸੀ ਵੀਰ ਦੇ ਦਾ, ਅਤੇ ਉਹਦੇ ਵਾਸਤੇ ਆਪਾਂ ਇਹ ਤਿਆਰ ਕਰ ਰਹੇ ਹਾਂ। ਇਹ ਪਹਿਲਾਂ ਵੀ ਆਪਾਂ ਕਈ ਜਣਿਆਂ ਨੂੰ ਤਿਆਰ ਕਰਕੇ ਦਿੱਤੀ ਆ ਦਵਾਈ, ਅਤੇ ਸੋਚਿਆ ਵੀ ਚਲੋ ਹੁਣ ਤੁਹਾਡੇ ਨਾਲ ਆਪਾਂ ਸਾਂਝੀ ਕਰੀਏ। ਇਹ ਦਵਾਈ ਜਿਹੜੀ ਆ ਆਪਾਂ ਇਹਨੂੰ ਸਿਆਲਾਂ ਦੇ ਵਿੱਚ ਵਰਤਣਾ ਜੀ, ਗਰਮੀਆਂ ਦੇ ਵਿੱਚ ਨਹੀਂ ਆਪਾਂ ਇਹਨੂੰ ਵਰਤ ਸਕਦੇ। ਇਹ ਸਾਰੀਆਂ ਜੜੀਆਂ ਬੂਟੀਆਂ ਥੋੜ੍ਹੀਆਂ ਜਿਹੀਆਂ ਗਰਮ ਹੁੰਦੀਆਂ ਨੇ। ਇਹ ਆਪਾਂ ਦਵਾਈ ਵਰਤਣੀ ਹੈ ਸਿਆਲਾਂ ਦੇ ਵਿੱਚ ਹੀ ਆ, ਠੀਕ ਹੈ ਜੀ। ਦੂਜੀ ਦਵਾਈ ਆਪਣੀ ਜਿਹੜੀ ਆ ਉਹ ਤਕਰੀਬਨ ਕੁੱਟੀ ਗਈ ਆ। ਹੁਣ ਲਾਸਟ ਦੇ ਵਿੱਚ ਆਪਾਂ ਭੱਖੜਾ ਪਾ ਲਿਆ ਅਤੇ ਇਹਦੇ ਵਿੱਚੋਂ ਆਪਾਂ ਜਿਹੜੇ ਡੱਕੇ ਨੇ ਉਹ ਕੱਢਾਂਗੇ। ਡੱਕੇ ਨੇ ਜਿਹੜੇ ਇਕੱਲੇ ਭੱਖੜੇ ਭੱਖੜੇ ਆਪਾਂ ਪਾਉਣੇ ਨੇ। ਅਤੇ ਤੁਸੀਂ ਵੀ ਚੈੱਕ ਕਰੋ, ਦੇਸੀ ਭੱਖੜਾ ਇਹ, ਠੀਕ ਹੈ ਜੀ। ਆਹ ਦੇਖੋ ਕੰਡੇ ਦੇਖੋ ਇਹਦੇ, ਅਤੇ ਚੈੱਕ ਕਰ ਲਓ ਪੂਰਾ। ਹੁਣ ਆਪਾਂ ਇਹਨੂੰ ਸਾਰੇ ਨੂੰ ਸਾਫ਼ ਸਫਾਈ ਕਰਕੇ ਜਿੰਨਾ ਵੀ ਇਹਦਾ ਇਹ ਚੀਜ਼ਾਂ ਨੇ ਇਹ ਕੱਢ ਕੇ ਡੱਕੇ ਜਿਹਾ ਦੇਖੋ ਇਹ ਬਾਹਰ ਸੁੱਟਾਂਗੇ, ਇਹਨਾਂ ਦਾ ਕੋਈ ਕੰਮ ਨਹੀਂ। ਅਤੇ ਸਿਰਫ ਇਕੱਲਾ ਭੱਖੜਾ ਭੱਖੜਾ ਆਪਾਂ ਨੇ ਇਹਦੇ ਵਿੱਚ ਰੱਖਣਾ। ਹੁਣ ਆਪਾਂ ਇਹਨੂੰ ਸਾਫ਼ ਸਫਾਈ ਕਰਕੇ ਇਹਦੀ ਅਤੇ ਨਾਲ ਦੀ ਨਾਲ ਬਸ ਆਪਾਂ ਇਹਦੀ ਰਗੜਾਈ ਸ਼ੁਰੂ ਕਰ ਦਾਂਗੇ। ਬਾਕੀ ਦਵਾਈ ਆਪਾਂ ਕੁੱਟ ਕੇ ਰਗੜ ਕੇ ਛਾਣੀ ਜਾਂਦੇ ਹਾਂ। ਅਤੇ ਆਪਾਂ ਆਹ ਦੇਖੋ ਪਰਾਤ ਲਾ ਰੱਖੀ ਆ, ਇਹਦੇ ਵਿੱਚ ਆਪਾਂ ਰਗੜ ਲਈ, ਠੀਕ ਹੈ ਜੀ।
ਅਤੇ ਤਕਰੀਬਨ ਆਪਾਂ ਇਹਨੂੰ ਸਾਰੀ ਨੂੰ ਰਗੜ ਲਿਆ। ਰਗੜਨ ਤੋਂ ਬਾਅਦ ਥੋੜ੍ਹਾ ਜਿਹਾ ਹਜੇ ਮੋਟਾਪਣ ਹੈਗਾ। ਮੋਟੇਪਣ ਤੋਂ ਬਾਅਦ ਆ ਦੇਖੋ, ਹਜੇ ਇੱਕ ਵਾਰੀ ਆਪਾਂ ਇਹਨੂੰ ਫੇਰ ਦੁਬਾਰੇ ਰਗੜਾਂਗੇ। ਅਤੇ ਜਿਹੜੀ ਆਪਾਂ ਦਵਾਈ ਰਗੜ ਕੇ ਸਾਣ ਰਹੇ ਹਾਂ, ਦੇਖੋ ਕਈ ਕਈ ਵਾਰੀ ਇਹਨੂੰ ਰਗੜਨਾ ਪੈਂਦਾ, ਕਈ ਕਈ ਵਾਰੀ। ਠੀਕ ਹੈ ਜੀ। ਆਹ ਹੁਣ ਇਹਦਾ ਪਾਊਡਰ ਆ। ਪਾਊਡਰ ਦੇ ਵਿੱਚ ਜਿਹੜਾ ਵੱਡਾ ਕਣ ਸੀ ਇਹਨਾਂ ਦੇ ਜੜੀ ਬੂਟੀਆਂ ਦੇ, ਉਹ ਸਾਰੇ ਆਹ ਦੇਖ ਲਓ ਤੁਸੀਂ। ਇਹਨੂੰ ਆਪਾਂ ਹੁਣ ਫੇਰ ਭਖੜੇ ਦੇ ਵਿੱਚ ਪਾ ਕੇ ਫੇਰ ਕੁਟਾਈ ਕਰਦੇ ਹਾਂ ਜੀ। ਲਓ ਜੀ, ਆਪਾਂ ਸਾਰੀ ਦਵਾਈ ਕੁੱਟ ਲਈ ਆ, ਆਹ ਤੁਹਾਡੇ ਸਾਹਮਣੇ ਆ। ਹੁਣ ਆਪਾਂ ਇਹਦੇ ਵਿੱਚ ਲੋਹਾ ਭਸਮ ਜਿਹੜਾ ਉਹ ਪਾਉਣਾ ਸ਼ੁਰੂ ਕਰ ਰਹੇ ਹਾਂ। ਠੀਕ ਆ, ਆਪਾਂ ਇਹਦੀਆਂ ਤਕਰੀਬਨ 3 ਸ਼ੀਸ਼ੀਆਂ ਪਾਵਾਂਗੇ। 3 ਸ਼ੀਸ਼ੀਆਂ ਆਪਾਂ ਇਹਦੀਆਂ ਪਾ ਕੇ ਇਹਨੂੰ ਆਪਾਂ ਫਿਰ ਮਿਕਸ ਕਰਾਂਗੇ। ਲਓ ਜੀ, ਇੱਕ ਸ਼ੀਸ਼ੀ ਪਾਤੀ ਆਪਾਂ, 2 ਸ਼ੀਸ਼ੀਆਂ ਲੈ ਹੋਰ ਚੱਕ ਲਈਆਂ ਆਪਾਂ। ਲਓ ਜੀ, ਹੁਣ ਆਪਾਂ ਨੇ ਇਹਨੂੰ ਕਰ ਲੈਣਾ ਮਿਕਸ ਜਮ੍ਹਾਂ ਬਿਲਕੁਲ। ਠੀਕ ਹੈ। ਪਹਿਲਾਂ ਤਾਂ ਐਂ ਸਮਝ ਲਓ ਵੀ ਜਿੰਨੀ ਤਾਕਤ ਸੀ ਲਾ ਕੇ ਕੁੰਡੇ ਦੇ ਵਿੱਚ ਆਪਾਂ ਦਵਾਈ ਕੁੱਟੀ ਆ, ਰਗੜਤੀ ਪੂਰੀ ਐਨ ਬਰੀਕ ਕਰ ਲਈ ਜਮ੍ਹਾਂ ਐਨ। ਠੀਕ ਹੈ ਜੀ। ਹੁਣ ਇਹਦੇ ਵਿੱਚ ਕੋਈ ਮੋਟਾ ਕਣ ਨਹੀਂ ਰਿਹਾ। ਹੁਣ ਬਸ ਆਪਾਂ ਬਚੀ ਖੁਚੀ ਜਿਹੜੀ ਤਾਕਤ ਹੈ ਉਹ ਇਹਨੂੰ ਰਲਾਉਣ 'ਤੇ ਲਾ ਦਾਂਗੇ ਬਸ। ਆਹ ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਮਿਹਨਤ ਕਰਦਿਆਂ ਨੂੰ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਕੇ ਫਿਰ ਆਪਣੇ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਲਿਆ ਕੇ ਇੱਕ ਦਿਨ ਬਣਾ ਕੇ ਦੇਖਿਓ। ਠੀਕ ਹੈ ਜੀ। ਇਹਨੂੰ ਘਰੇ ਤਿਆਰ ਕਰਕੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇੰਨੀ ਕੁ ਦਵਾਈ ਤਿਆਰ ਕਰਨ 'ਤੇ ਕਿੰਨਾ ਟਾਈਮ ਲੱਗ ਜਾਂਦਾ ਹੈ। ਇਹ ਆਪਣਾ ਜਿਹੜਾ ਇਹ ਨੁਸਖਾ ਹੈਗਾ, ਇਹ ਆਪਣੇ ਮਿੱਤਰ ਡਾਕਟਰ ਮਹਿੰਦਰ ਖਾਨ ਨੇ ਦਿੱਤਾ ਸੀਗਾ। ਹੱਡੀਆਂ ਦਾ ਮਸ਼ਹੂਰ ਡਾਕਟਰ ਆ ਉਹ। ਠੀਕ ਹੈ ਜੀ। ਉਹਦੇ ਵੱਲੋਂ ਇਹ ਨੁਸਖਾ ਦਿੱਤਾ ਗਿਆ ਸੀ ਆਪਾਂ ਨੂੰ ਤਕਰੀਬਨ ਅੱਜ ਤੋਂ 3-4 ਸਾਲ ਪਹਿਲਾਂ। ਇਹ ਮੈਂ ਉਵੇਂ ਸਾਂਭ ਕੇ ਰੱਖਿਆ ਹੋਇਆ। ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਆ, ਆਪਾਂ ਬਣਾ ਕੇ ਉਹਨੂੰ ਦੇ ਦਿੰਦੇ ਹੁੰਦੇ ਹਾਂ। ਠੀਕ ਹੈ ਜੀ। ਆਹ ਲਓ ਜੀ, ਰਲ ਗਏ। ਹੁਣ ਆਪਣੀ ਦਵਾਈ ਹੋ ਗਈ ਆ ਤਿਆਰ।
ਅਤੇ ਜਦੋਂ ਸਾਰੀ ਦਵਾਈ ਤਿਆਰ ਹੋ ਗਈ, ਆਪਾਂ ਸਾਰੀ ਦਵਾਈ ਤਿਆਰ ਕਰਨ ਤੋਂ ਬਾਅਦ, ਠੀਕ ਹੈ ਜੀ, ਆਹ ਤੁਸੀਂ ਹੁਣ ਦਵਾਈ ਦੀ ਐਂ ਸਮਝ ਲਓ ਵੀ ਆਪਾਂ ਲੈਣੀ ਕਿਵੇਂ ਆ, ਠੀਕ ਹੈ ਜੀ। ਅਤੇ ਇੱਧਰਲੇ ਪਾਸੇ ਕੈਮਰਾ ਕਰੋ, ਦਵਾਈ ਆਪਣੀ ਤਿਆਰ ਆ। ਆਪਾਂ ਇੱਕ ਚਮਚਾ ਭਰ ਲਿਆ ਜੀ, ਠੀਕ ਹੈ। ਇੱਕ ਚਮਚਾ ਭਰ ਕੇ ਆਪਾਂ ਇਹਨੂੰ ਪਾਣੀ ਨਾਲ ਲੈਣਾ ਹੈ। ਰੋਟੀ ਖਾਣ ਤੋਂ ਬਾਅਦ ਇੱਕ ਚਮਚਾ ਸਵੇਰੇ, ਇੱਕ ਚਮਚਾ ਇਸੇ ਤਰ੍ਹਾਂ ਸ਼ਾਮ ਨੂੰ, ਦੋ ਟਾਈਮ ਆਪਾਂ ਆਹ ਚਮਚਾ ਜਿਹੜਾ ਗਾ, ਠੀਕ ਆ, ਘਰ ਦੇ ਵਿੱਚ ਜਿਹੜਾ ਆਪਾਂ ਨੋਰਮਲ ਚਮਚਾ ਹੁੰਦਾ ਦੇਖੋ, ਉਹੀ ਨੋਰਮਲ ਚਮਚਾ ਬਸ ਉਹਨੂੰ ਭਰਨਾ, ਠੀਕ ਹੈ, ਜਿੰਨਾ ਕੁ ਆਪਾਂ ਇਹਨੂੰ ਅੰਦਰ ਲੰਘਾ ਸਕੀਏ ਬਸ। ਆਹ ਦੇਖੋ, ਜ਼ਿਆਦਾ ਨਾ ਭਰ ਕੇ ਲਿਓ, ਬਸ ਨੋਰਮਲ ਭਰਨਾ ਇਹਨੂੰ, ਪਾਣੀ ਰੱਖ ਲੈਣਾ ਕੋਲੇ। ਇਹ ਦਵਾਈ ਨੂੰ ਤੁਸੀਂ ਬਸ ਜਿੰਨੀ ਇਹ ਦਵਾਈ ਹੈ, ਇੱਕ ਵਾਰੀ ਆਹ ਬਣੀ ਹੋਈ ਸਾਰੀ ਦਵਾਈ ਨੂੰ ਇੱਕ ਵਾਰੀ ਖਾ ਲਓ, ਤੁਸੀਂ ਦਰਦ ਭੁੱਲ ਜਾਓਗੇ ਵੀ ਸਾਨੂੰ ਦਰਦ ਵੀ ਹੁੰਦਾ ਸੀ ਢੂਹੀ ਦੇ ਵਿੱਚ, ਲੱਕ ਦੇ ਵਿੱਚ ਕੋਈ ਦਰਦ ਸੀ, ਲੱਤਾਂ 'ਚ ਕੋਈ ਦਰਦ ਸੀ, ਠੀਕ ਹੈ ਜੀ। ਸੋ ਹੁਣ ਤੁਹਾਡਾ ਫਰਜ਼ ਬਣਦਾ ਵੀ ਅਸੀਂ ਇੰਨੀ ਮਿਹਨਤ ਕਰਕੇ ਦਵਾਈ ਬਣਾਈ ਆ, ਇੱਕ ਲਾਇਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ। ਓਕੇ, ਧੰਨਵਾਦ ਜੀ।